ਵਾਲਿਆ ਨਿਰਮਲ ਸਿੰਘ ਗਿੱਲ ਨੂੰ ਮਾਣ ਹੈ, ਮਾਤਾ ਗੁਰਵਿੰਦਰ ਕੌਰ ਦਾ ਪੁੱਤ ਫੜਦਾ ਗੁੱਟ ਹੁੰਦਾ ਮੂਹਰੇ। ਏ ਏ ਏ ਏ ਏ ਏ ਏ ਏ ਪਰਲੀ ਬਗਲ ਇਸ ਸਮੇਂ ਕਿ ਫੈਨ ਜੀ ਦੀ ਵੱਧ ਦੁਨੀਆ ਕਹਾਉਂਦਾ ਕਿਸੇ ਤੋਂ ਨਾ ਘੱਟ ਬੱਲੀਏ, ਖੇਡਦਾ ਦਲੇਰੀ ਫੁੱਲ ਨਾਲ ਦੇਖਿਆ
ਦੁੱਗਾ ਵਾਲਾ ਜੱਟ ਬੱਲੀਏ।
ਆਹ ਮਾਰਦਾ ਥਾਪੀ ਹੋਇਆ ਨੌਜਵਾਨ ਗੱਭਰੂ ਇਕਬਾਲ ਸਵੈਚ ਤੇ ਜੀਵਨ ਵੜਿੰਗ ਸਾਡੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਲਓ ਖੇਡ ਮੈਦਾਨ ਦੇ ਵਿੱਚ ਇੰਦਰਜੀਤ ਦਾ ਵੀਰ ਨੌਜਵਾਨ ਰਵੀ ਕਲਸੀਆਂ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਗੋਲ ਜਿਹਾ ਦਾਇਰਾ ਵਿੱਚ ਹੰਦੇ ਦਿਸਦੇ, ਚੜ ਜਾਂਦਾ ਚਾਅ ਜਦ ਖਿਡਾਰੀ ਵਿੱਚ ਦਿਸਦੇ। ਆ ਜਾ ਰਵੀ, ਪੁਆਇੰਟ ਮਿਲ ਗਿਆ ਇਹ ਲੱਖਾਂ ਦੇ ਵਿੱਚ। ਪੀਤੇ ਡਾਲੇ ਦਾ ਵੀ ਬੋਲ ਦਿੰਦੇ ਆ, ਪੀਤਾ ਡਾਲਾ ਉਸ ਵੀਰ ਦਾ ਵੀ ਵੱਡਾ ਯੋਗਦਾਨ ਹੈ। ਦੋਗਿਆਂ ਵਾਲਾ, ਦੋਗਿਆਂ ਵਾਲਿਆ, ਦੋਗਿਆਂ ਵਾਲਾ ਕਰਦਾ ਟਰਾਈ। ਰਵੀ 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 ਲਾਨਾ ਨਹੀਂ। ਹਰਪੀਰ ਇਸ ਸਮੇਂ ਕਬੱਡੀ ਪਾਉਂਦਾ ਹੋਇਆ ਖੁਸ਼ੀ ਨੇ ਵਿਉਂਤਬੰਦੀ ਕੀਤੀ ਹੈ ਵੀ ਕਿਵੇਂ ਡੱਕੀਏ, ਦਰਸ਼ਕ ਨੱਚਣ, ਪਰ ਰਵੀ ਵੀ ਮੇਰੇ ਵੀਰੋ ਸ਼ਾਰਪ ਬ੍ਰੇਨ ਧਾਵੀ ਹੈ। ਲਓ ਕਰਦਾ ਟਰਾਈ ਦੋਗਿਆਂ ਵਾਲਾ, ਵਿੱਚੋਂ ਤੇਰੀ ਨੀਤ ਨਹੀਂ ਨਿਭਾਉਣ ਦੀ ਕਿਹੜੀ ਗੱਲੋਂ ਭੋਰਦਾ ਠਰਕ ਵੇ, ਅੱਖੀਆਂ ਤਾਂ ਉਹੀ ਚੰਨਾ ਤੇਰੀਆਂ, ਝਾਕਣੀ 'ਚ ਪੈ ਗਿਆ ਫਰਕ ਵੇ। ਦੁਨੀਆ ਦੇ ਰੁਸਤਮ ਹੈ ਮੇਰੇ ਵੀਰੋ, ਖੁਸ਼ੀ ਵਰਗੇ ਰੁਸਤਮ ਕਬੱਡੀ ਖਿਡਾਰੀ ਹੈ ਸੰਦੀਪ ਕਾਰਪੇਟ ਵਾਲੇ।